ਬੱਚਾ ਪੈਦਾ ਹੁੰਦਾ ਜੀ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਬੱਚਾ ਨਢਾਲ ਪਿਆ ਹੈ। ਉਹ ਬੱਚਾ ਨਢਾਲ ਜਿਹਾ ਹੁੰਦਾ, ਉਹਦੀ ਬਾਡੀ ਦੀ ਕੋਈ ਐਕਟੀਵਿਟੀ ਜ਼ਿਆਦਾ ਨਹੀਂ ਹੁੰਦੀ, ਉਹਦਾ ਟੈਸਟ ਹੁੰਦਾ ਤੇ ਡਾਕਟਰ ਦੱਸਦਾ ਜੀ ਵੀ ਤੁਹਾਡਾ ਬੱਚਾ ਥੈਲਸੀਮਿਕ ਹੈ। ਥੈਲਸੀਮਿਕ ਹੋਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਹੈ। ਪਰਮਾਤਮਾ ਨਾ ਕਰੇ ਕਿਸੇ ਨੂੰ ਸਮਾਜ 'ਚ ਬਲੱਡ ਦੀ ਇੱਕ ਬੋਤਲ ਦੀ ਲੋੜ ਪੈਂਦੀ, ਹੱਥ ਪੈਰ ਪੈ ਜਾਂਦੇ ਆ।
Great Punjab TV ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਤੁਸ਼ਾਰ ਕਪੂਰ। Thalassemia ਇੱਕ ਐਸੀ ਬਿਮਾਰੀ ਹੈ ਜਿਸ ਦੇ ਨਾਲ ਸਰੀਰ ਵਿੱਚ ਖੂਨ ਬਣਨਾ ਬੰਦ ਹੋ ਜਾਂਦਾ ਹੈ। ਤੇ ਉਹ ਖੂਨ ਬਣਨਾ ਕਿਉਂ ਬੰਦ ਹੋ ਜਾਂਦਾ, ਇਸ ਸਾਰੀ ਜਾਣਕਾਰੀ ਲੈਣ ਲਈ ਸਾਡੇ ਨਾਲ ਪ੍ਰਵੀਨ ਸੋਨੀ ਬਖਸ਼ੀ ਜੁੜੇ ਹੋਏ ਨੇ, ਜੋ ਕਿ ਬਹੁਤ ਅੱਛਾ ਉਪਰਾਲਾ ਕਰ ਰਹੇ ਨੇ, ਸੰਸਥਾ ਚਲਾ ਰਹੇ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ Thalassemia ਬਿਮਾਰੀ ਦੇ ਜਿਹੜੇ ਨਾਲ ਪੀੜਤ ਲੋਕ ਹੁੰਦੇ ਨੇ, ਉਹਨਾਂ ਦੀ ਇਹ ਸੇਵਾ ਕਰਦੇ ਨੇ। ਜ਼ਿੰਦਗੀ ਲਾਈਫ ਫਾਊਂਡੇਸ਼ਨ ਨਾਮ ਤੇ ਇਹਨਾਂ ਦੀ ਸੰਸਥਾ ਹੈਗੀ ਆ ਔਰ ਕਾਫੀ ਸਮੇਂ ਤੋਂ ਜਿਹੜਾ ਇਹ ਉਪਰਾਲਾ ਕਰ ਰਹੇ ਨੇ, ਉਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ। ਔਰ ਤੁਹਾਨੂੰ ਵੀ ਇਸ Thalassemia ਬਿਮਾਰੀ ਨਾਲ ਜਾਣੂ ਕਰਵਾਵਾਂਗੇ ਕਿ ਆਖਰਕਾਰ ਇਹ ਕੀ ਬਿਮਾਰੀ ਹੈ ਜਿਸ ਦੇ ਨਾਲ ਸਰੀਰ ਅੰਦਰ ਜਿਹੜਾ ਆ ਖੂਨ ਬਣਨਾ ਬੰਦ ਹੋ ਜਾਂਦਾ ਹੈ। ਸੋ ਗੱਲਬਾਤ ਕਰਦੇ ਹਾਂ ਪ੍ਰਵੀਨ ਸੋਨੀ ਜੀ ਨਾਲ। ਸਰ, ਕਿਸ ਤਰ੍ਹਾਂ ਇਹ ਜਿਹੜੀ ਬਿਮਾਰੀ ਹੈ ਸਰੀਰ ਅੰਦਰ ਪੈਦਾ ਹੁੰਦੀ ਹੈ ਔਰ ਇਹਦੇ ਨਾਲ ਖੂਨ ਬਣਨਾ ਕਿਉਂ ਬੰਦ ਹੋ ਜਾਂਦਾ ਹੈ?
ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਕਪੂਰ ਸਾਹਿਬ, ਤੁਹਾਡੇ ਗ੍ਰੇਟ ਚੈਨਲ ਦਾ ਬਹੁਤ ਬਹੁਤ ਧੰਨਵਾਦ, ਸਾਰੇ ਦਰਸ਼ਕਾਂ ਦਾ। ਐਕਚੁਅਲੀ ਇਹ ਬਿਮਾਰੀ ਇਦਾਂ ਦੀ ਹੈ ਜੀ, ਇਹ ਸਮਾਜ ਚੋਂ ਨਹੀਂ ਮਿਲਦੀ। ਇਹ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਮਾਂ-ਬਾਪ ਤੋਂ ਉਸ ਗਲਤੀ ਕਰਕੇ ਮਿਲਦੀ, ਜਿਸ ਗਲਤੀ ਨੂੰ ਆਪਾਂ ਇੱਕ ਇਹ ਕਹਿ ਦਿੰਦੇ ਵੀ ਸਾਡੇ 'ਚ ਅਵੇਅਰਨੈਸ ਦੀ ਕਮੀ ਹੈ। ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਕਿ ਗੋਤ 'ਚ ਨਹੀਂ ਕਰਨਾ। ਉਹਦਾ ਜਿਹੜਾ ਸਾਇੰਟੀਫਿਕ ਰੀਜ਼ਨ ਸੀਗਾ, ਉਹ ਇਹ ਸੀਗਾ ਕਿ ਜੀਨਸ ਟਰੈਵਲ ਨਹੀਂ ਕਰਨੇ ਚਾਹੀਦੇ। ਇਹ ਮੈਂ ਤੁਹਾਨੂੰ ਇੱਕ ਪੋਸਟਰ ਦਿਖਾਣਾ ਜੀ ਕਪੂਰ ਸਾਹਿਬ, ਉਹ ਪੋਸਟਰ ਦੇ ਹਿਸਾਬ ਨਾਲ ਤੁਹਾਨੂੰ ਬਿਹਤਰ ਸਮਝ ਆਊਗਾ Thalassemia ਕੀ ਹੈ ਤੇ ਕਿੱਦਾਂ ਮਿਲਦਾ, ਮਾਂ-ਬਾਪ ਤੋਂ ਕਿਉਂ ਮਿਲਦਾ। Thalassemia ਦੋ ਤਰ੍ਹਾਂ ਦਾ ਹੁੰਦੇ ਜੀ, ਇੱਕ ਮਾਈਨਰ ਹੁੰਦੇ ਆ, ਇੱਕ ਮੇਜਰ ਹੁੰਦੇ ਆ। ਇਹ ਤੇ ਮਾਰੋ ਤੁਸੀਂ ਕੈਮਰਾ ਥੋੜਾ ਜਿਹਾ। ਇਹ ਸਰ ਉੱਪਰ ਜਿਹੜਾ ਪੋਸਟਰ ਤੇ ਹੈ, ਇਹ ਦੋਨੇ ਹਸਬੈਂਡ ਵਾਈਫ ਗ੍ਰੀਨ ਲਿਖਿਆ, happy married life, normal life ਹੈ ਦੋਨਾਂ ਦੀ। ਸੈਕੰਡ ਨੰਬਰ ਤੇ ਆ ਜਾਂਦਾ ਜੈਂਟਸ ਦੇ ਥੋੜਾ ਜਿਹਾ ਹਾਫ ਰੈੱਡ ਹੈ, ਹਾਫ, ਇਹਦਾ ਮਤਲਬ ਇਹ ਥੈਲਸੀਮਿਕ ਕੈਰੀਅਰ ਹੈ। ਕੈਰੀਅਰ ਹੋਣਾ ਗੁਨਾਹ ਨਹੀਂ ਹੈਗਾ। ਅਗਰ ਇਹਨਾਂ ਦਾ ਵਿਆਹ ਜਿਹਦੇ ਨਾਲ ਹੁੰਦਾ ਉਹਦੀ ਨਾਰਮਲ ਹੈ ਤੇ ਨਾਰਮਲ ਮੈਰਿਡ ਲਾਈਫ ਹੈ। ਇਦਾਂ ਹੀ ਨੀਚੇ ਲੇਡੀਜ਼ ਮਾਈਨਰ ਹੈ, ਲੇਕਿਨ ਲਾਸਟ ਪੋਸਟ ਤੇ ਤੁਸੀਂ ਮੇਨ ਕੰਸੰਟਰੇਟ ਕਰੋ, ਇੱਥੇ ਦੋਨੇ ਹੀ ਮਾਈਨਰ ਹੈ, ਹਾਫ ਰੈੱਡ ਹੈ। ਲੇਡੀਜ਼ ਵੀ ਥੈਲਸੀਮਿਕ ਕੈਰੀਅਰ ਹੈ, ਜੈਂਟਸ ਵੀ ਕੈਰੀਅਰ ਹੈ। ਇਹਨਾਂ ਦੇ ਅੱਗੇ ਲਿਖਿਆ ਮੈਰਿਜ ਨਾਟ ਐਡਵਾਈਜ਼ੇਬਲ। ਜਦੋਂ ਇਹਨਾਂ ਦੋ ਬੰਦਿਆਂ ਦਾ ਵਿਆਹ ਹੋ ਜਾਂਦਾ, ਉੱਥੇ ਜਿਹੜਾ ਬੱਚਾ ਪੈਦਾ ਹੁੰਦਾ ਉਹ ਥੈਲਸੀਮਿਕ ਮੇਜਰ ਬੱਚਾ ਪੈਦਾ ਹੁੰਦਾ। ਥੈਲਸੀਮਿਕ ਮੇਜਰ ਤੋਂ ਭਾਵ ਜਿਹੜਾ ਬੱਚਾ ਆਪਣੇ ਸਾਰਿਆਂ ਦੇ ਦੋ ਤਰ੍ਹਾਂ ਦੇ ਸੈੱਲ ਕੰਮ ਕਰਦੇ ਬਾਡੀ 'ਚ, ਇੱਕ ਬਲੱਡ ਡਿਸਟਰੋਏ ਕਰਦੇ ਆ, ਇੱਕ ਬਲੱਡ ਬਣਾਉਂਦੇ ਆ। ਇਹਨਾਂ ਦੇ ਡਿਸਟਰੋਏ ਕਰਨ ਵਾਲੇ ਸੈੱਲ ਤਾਂ ਪ੍ਰੋਪਰ ਕੰਮ ਕਰ ਰਹੇ ਆ, ਲੇਕਿਨ ਬਲੱਡ ਬਣਾਉਣ ਵਾਲੇ ਸੈੱਲ ਕੰਮ ਨਹੀਂ ਕਰਦੇ।
ਇਹਨਾਂ ਬੱਚਿਆਂ ਦਾ ਤਾਂ ਜ਼ਿੰਦਗੀ ਬਲੱਡ ਆਪਣਾ ਨਹੀਂ ਬਣਦਾ, ਇਹਨਾਂ ਨੂੰ ਹਮੇਸ਼ਾ ਬਾਹਰੋਂ ਹੀ ਬਲੱਡ ਚੜ੍ਹਦਾ, ਹਰ ਹਫਤੇ ਇੱਕ ਬੋਤਲ।
ਬਖਸ਼ੀ ਸਾਹਿਬ, ਤੁਸੀਂ ਗੱਲ ਕੀਤੀ ਵੀ ਇਹ ਮਾਈਨਰ ਜਿਹੜਾ ਹੋਣਾ ਜ਼ਰੂਰੀ ਹੈ, ਇਹਦਾ ਪਤਾ ਕਿਵੇਂ ਲੱਗੂਗਾ ਕਿ ਇਹ ਬੰਦਾ ਮਾਈਨਰ ਹੈ? ਜਿਵੇਂ ਤੁਸੀਂ ਦੱਸਦੇ ਕਿ ਟੈਸਟ ਕਰਵਾਉਣੇ ਚਾਹੀਦੇ ਆ, ਕਿਉਂ ਲੋਕ ਇਸ ਚੀਜ਼ ਨੂੰ ਅਵੇਅਰ ਨਹੀਂ ਹੈਗੇ, ਜਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਲੋਕ ਕੁੰਡਲੀਆਂ ਮਨਾਉਂਦੇ ਨੇ, ਤਾਂ ਤੁਸੀਂ ਹੁਣ ਇਹ ਕਹਿ ਰਹੇ ਹੋ ਕਿ ਇਹ ਟੈਸਟ ਕਰਾਉਣੇ ਚਾਹੀਦੇ ਆ। ਇਹਦੇ ਲਈ ਲੋਕਾਂ ਨੂੰ ਅਵੇਅਰਨੈਸ ਕਿੱਦਾਂ ਕੀਤਾ ਜਾਵੇ ਔਰ ਕਿਹੜੇ ਟੈਸਟ ਕੀਤੇ ਜਾਣ ਜਿਸ ਨਾਲ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਮਾਈਨਰ ਆ ਜਾਂ ਉਹ ਨੋਰਮਲ ਹੈ, ਤਾਂ ਉਸ ਹਿਸਾਬ ਨਾਲ ਜਿਹੜਾ ਆ ਅੱਗੇ ਦੀ ਜਿਹੜੀ ਲਾਈਫ ਆ ਉਹਨਾਂ ਦੀ ਵਧੀਆ ਹੋ ਜਾਵੇ?
ਫਸਟ ਆਫ ਆਲ ਤਾਂ ਇਸ ਟਾਈਮ ਸਮਾਜ 'ਚ ਪ੍ਰੋਬਲਮ ਇਹ ਹੈ ਜੀ, ਕਿਸੇ ਨੂੰ ਪਤਾ ਹੀ ਨਹੀਂ ਥੈਲੇਸੀਮੀਆ ਹੁੰਦਾ ਕੀ ਹੈ, ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਫਿਰ ਥੈਲੇਸੀਮਿਕ ਜਿਹੜਾ ਮਾਈਨਰ ਹੁੰਦਾ, ਉਹ ਵੀ ਨਹੀਂ ਪਤਾ। ਉਹਦੇ ਲਈ ਇੱਕ HbA2 test ਆਉਂਦਾ, ਇਹ ਉਹਨਾਂ ਬੱਚਿਆਂ ਨੂੰ ਕਰਾਉਣ ਦੀ ਲੋੜ ਹੈ ਜਿਹੜੇ ਸ਼ਾਦੀ ਦੇ ਕਰੀਬ ਨੇ। ਅਸੀਂ ਕਾਲਜਾਂ 'ਚ ਵੀ ਕੈਂਪ ਲਾਉਂਦੇ ਅਵੇਅਰਨੈਸ ਦਾ। ਅਸੀਂ ਉਹਨਾਂ ਮਾਂ-ਬਾਪ ਨੂੰ ਵੀ ਅੱਜ ਤੁਹਾਡੇ ਰਾਹੀਂ ਇੱਕ ਐਡਵਾਈਸ ਦਿੰਦੇ ਹਾਂ ਸਮਾਜ ਨੂੰ ਕਿ ਕੁੰਡਲੀਆਂ ਮਿਲਾਓ, ਬੇਸ਼ੱਕ ਮਿਲਾਓ, ਸਨਾਤਨ ਦਾ ਇੱਕ ਪਾਰਟ ਹੈ, ਬਟ ਉਸ ਤੋਂ ਪਹਿਲਾਂ ਜਿਹੜਾ ਬੱਚਾ ਵਿਆਹ ਦੇ ਕਰੀਬ ਹੈ, ਉਹਦਾ ਇੱਕ HbA2 test ਆਉਂਦਾ, ਸਸਤਾ ਜਿਹਾ ਟੈਸਟ ਹੈ, ਵਿਦਇਨ 1000, 1000 ਰੁਪਏ ਦੇ ਵਿੱਚ, 500-700 ਦਾ, 800 ਦਾ, ਕਿੰਨਾ ਵੀ ਹੋ ਸਕਦਾ, ਉਹ ਟੈਸਟ ਜ਼ਰੂਰ ਕਰਾਓ। ਅਗਰ ਉਹਦੇ 'ਚ ਬੱਚਾ ਤੁਹਾਡਾ ਮਾਈਨਰ ਆਂਦਾ ਤੇ ਫਿਰ ਜਿਹੜਾ ਉਹਦਾ ਲਾਈਫ ਪਾਰਟਨਰ ਆ, ਉਹ ਮਾਈਨਰ ਨਹੀਂ ਹੋਣਾ ਚਾਹੀਦਾ, ਫਿਰ ਤਾਂ ਤੁਹਾਡੀ ਲਾਈਫ ਨਾਰਮਲ ਹੈ। ਲੇਕਿਨ ਅਗਰ ਦੋ ਮਾਈਨਰ ਦੀ ਸ਼ਾਦੀ ਹੋ ਜਾਂਦੀ ਹੈ, ਫਿਰ ਜਿਹੜਾ ਬੱਚਾ ਪੈਦਾ ਹੁੰਦਾ ਉਹ ਥੈਲਸੀਮਿਕ ਮੇਜਰ ਹੈ ਔਰ ਤਾਂ ਜ਼ਿੰਦਗੀ ਉਹਨੂੰ ਬਲੱਡ ਬਾਹਰੋਂ ਚੜੂਗਾ ਜਦ ਤੱਕ ਉਹ ਜ਼ਿੰਦਗੀ ਜੀਊਗਾ।
ਅੱਛਾ, ਇਹ ਜ਼ਿਆਦਾਤਰ ਇਹ ਬਿਮਾਰੀ ਬੱਚਿਆਂ ਦੇ ਵਿੱਚ ਹੀ, ਜਿੱਦਾਂ ਤੁਸੀਂ ਦੱਸਦੇ ਹੋ ਕਿ ਮਦਰ ਫਾਦਰ ਜਿਹੜਾ ਬੱਚਾ ਪੈਦਾ ਹੁੰਦਾ, ਉਹਦੇ ਬੱਚੇ ਦੇ ਵਿੱਚ ਹੀ ਬਿਮਾਰੀ ਦੇਖਣ ਨੂੰ ਮਿਲਦੀ ਹੈ, ਜਾਂ ਇਹ ਮਤਲਬ ਬਾਅਦ ਵਿੱਚ ਵੀ ਇਹਦਾ ਪਤਾ ਲੱਗਦਾ, ਉਸੇ ਟਾਈਮ ਪਤਾ ਲੱਗ ਜਾਂਦਾ ਕਿ ਬੱਚਾ ਜਿਹੜਾ ਪੈਦਾ ਹੋਇਆ ਇਹਨੂੰ ਥੈਲੇਸੀਮੀਆ ਦੀ ਬਿਮਾਰੀ ਹੈਗੀ, ਜਾਂ ਕੁਝ ਸਮੇਂ ਬਾਅਦ ਪਤਾ ਚੱਲਦਾ?
ਇਹ ਜਦੋਂ ਬੱਚਾ ਪੈਦਾ ਹੁੰਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਬੱਚਾ ਨਢਾਲ ਪਿਆ, ਉਹ ਬੱਚਾ ਨਢਾਲ ਜਿਹਾ ਹੁੰਦਾ, ਉਹਦੀ ਬਾਡੀ ਦੀ ਕੋਈ ਐਕਟੀਵਿਟੀ ਜ਼ਿਆਦਾ ਨਹੀਂ ਹੁੰਦੀ, ਉਹਦਾ ਟੈਸਟ ਹੁੰਦਾ ਤਾਂ ਡਾਕਟਰ ਦੱਸਦਾ ਜੀ ਵੀ ਤੁਹਾਡਾ ਬੱਚਾ ਥੈਲਸੀਮਿਕ ਹੈ। ਥੈਲਸੀਮਿਕ ਹੋਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਹੈ। ਪਰਮਾਤਮਾ ਨਾ ਕਰੇ ਕਿਸੇ ਨੂੰ ਸਮਾਜ 'ਚ ਬਲੱਡ ਦੀ ਇੱਕ ਬੋਤਲ ਦੀ ਲੋੜ ਪੈਂਦੀ, ਹੱਥ ਪੈਰ ਪੈ ਜਾਂਦੇ ਆ। ਜਿਸ ਪਰਿਵਾਰ 'ਚ ਹਰ ਮਹੀਨੇ ਚਾਰ ਬੋਤਲਾਂ ਬਲੱਡ ਦੀਆਂ ਚਾਹੀਦੀਆਂ, ਉਹ ਕਿੱਥੋਂ ਲਿਆਊਗਾ? ਸਮਾਜ ਹੀ ਦੇ ਰਿਹਾ। ਔਰ ਅੱਜ ਸਮਾਜ ਦੇ ਸਹਿਯੋਗ ਨਾਲ ਜ਼ਿੰਦਗੀ ਲਾਈਫ ਫਾਊਂਡੇਸ਼ਨ ਕੋਲੇ 133 ਬੱਚੇ ਅਡਾਪਟ ਕੀਤੇ ਹੋਏ ਆ। ਅਡਾਪਟ ਤੋਂ ਭਾਵ ਇਹ ਹੈ, ਕਪੂਰ ਸਾਹਿਬ ਰਹਿੰਦੇ ਆਪਣੇ ਪਰਿਵਾਰਾਂ 'ਚ ਹੀ, ਉਹਨਾਂ ਦਾ ਟ੍ਰੀਟਮੈਂਟ ਸੰਸਥਾ ਨੇ ਅਡਾਪਟ ਕੀਤਾ। ਪਰ ਮੰਥ ਉਹਨਾਂ ਨੂੰ ਬਲੱਡ ਟਰਾਂਸਫਿਊਜ਼ਨ ਦਾ ਖਰਚਾ, ਪਲੱਸ ਹਰ ਸੈਕੰਡ ਸੰਡੇ ਮੈਡੀਸਨ ਡਿਸਟ੍ਰੀਬਿਊਸ਼ਨ।
ਅੱਛਾ, ਤੇ ਇਹ ਤੁਹਾਡੀ ਸੰਸਥਾ ਵਰਕ ਕਿਸ ਤਰ੍ਹਾਂ ਕਰਦੀ ਹੈ? ਕਿਉਂਕਿ ਤੁਸੀਂ ਦੱਸਿਆ ਕਿ 133 ਬੱਚਿਆਂ ਨੂੰ ਤੁਸੀਂ ਅਡੋਪਟ ਕੀਤਾ ਹੋਇਆ, ਉਹਨਾਂ ਨੂੰ ਬਲੱਡ ਦਿੰਦੇ ਹੋ। ਇਸ ਹਿਸਾਬ ਨਾਲ ਇੱਕ ਇੱਕ ਬੋਤਲ ਜਿਹੜੀ ਹੈ, ਤੁਸੀਂ ਦੱਸਦੇ ਹੋ ਕਿ ਵੀਕਲੀ ਇੱਕ ਬੋਤਲ ਚਾਹੀਦੀ ਹੁੰਦੀ ਹੈ, ਇਸ ਹਿਸਾਬ ਨਾਲ ਚਾਰ ਬੋਤਲਾਂ ਉਹਨੂੰ ਇੱਕ ਮਹੀਨੇ ਦੀਆਂ ਚਾਹੀਦੀਆਂ, ਤਾਂ ਤੁਹਾਡੇ ਕੋਲ 133 ਬੱਚੇ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਅਡੋਪਟ ਕੀਤਾ ਹੋਇਆ। ਤੇ ਖਰਚਾ ਕਿੱਦਾਂ ਤੁਹਾਡੀ ਸੰਸਥਾ ਕਰਦੀ ਹੈ? ਕਿੰਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ? ਕਿਉਂਕਿ ਅਗਰ ਤੁਹਾਡੇ ਕੋਲ ਇੰਨੇ ਬੱਚੇ ਨੇ ਤਾਂ ਲਾਜ਼ਮੀ ਹੈ ਕਿ ਤੁਹਾਨੂੰ ਡੋਨਰਾਂ ਦੀ ਵੀ ਬਹੁਤ ਜ਼ਰੂਰਤ ਹੈਗੀ ਹੈ।
ਬਿਲਕੁਲ ਠੀਕ ਹੈ ਜੀ, ਸਮਾਜ ਹੀ ਕਰ ਰਿਹਾ, ਪਿਛਲੇ 15 ਸਾਲ ਤੋਂ ਕੰਮ ਕਰ ਰਹੇ ਆ। 400-500 ਬੋਤਲ ਹਰ ਮਹੀਨੇ ਬਲੱਡ ਦੀ ਚਾਹੀਦੀ ਹੈ। ਪਰਮਾਤਮਾ ਜਾਣੇ ਕਿੱਥੋਂ ਆ ਰਹੀ ਹੈ, ਕੋਈ ਨਾ ਕੋਈ ਸੱਜਣ ਮਿੱਤਰ ਮਿਲ ਜਾਂਦੇ ਆ, ਕਦੀ ਮੀਡੀਆ ਰਾਹੀਂ ਮਿਲ ਗਿਆ, ਕਦੀ ਸਮਾਜ ਚੋਂ ਸਾਨੂੰ ਮਿਲ ਗਿਆ। ਬਾਜੇ ਵੇਲੇ ਇਹੋ ਜਿਹਾ ਵੀ ਹੁੰਦਾ, ਬਲੱਡ ਦੀ ਸ਼ਾਰਟੇਜ ਹੁੰਦੀ ਹੈ ਤੇ ਅਸੀਂ ਆਪਣੇ ਸਰਕਲ 'ਚ ਇੱਕ ਦੂਜੇ ਨੂੰ ਜਾ ਕੇ ਕਹੀਦਾ, ਜਾ ਯਾਰ, ਅੱਜ ਬੱਚੇ ਲਈ ਬਲੱਡ ਨਹੀਂ ਹੈਗਾ, ਦੇ ਆ।
ਪਰ ਚਲੋ ਪਰਮਾਤਮਾ ਦੀ ਕਿਰਪਾ ਹੈ, ਅਸੀਂ ਇੱਕ ਜਰੀਆ ਹੀ ਹਾਂ, ਕਰ ਸਮਾਜ ਹੀ ਰਿਹਾ। ਇਦਾਂ ਹੀ ਫਾਈਨਾਂਸ ਵੀ ਜਿਸ ਵੇਲੇ ਘਟ ਜਾਂਦਾ, ਮਨ ਤਾਂ ਨਹੀਂ ਕਰਦਾ ਬੱਚਿਆਂ ਦੀਆਂ ਦਵਾਈਆਂ ਘਟਾਉਣ ਨੂੰ, ਪਰ ਕਿਤੇ ਨਾ ਕਿਤੇ ਹੱਥ ਟਾਈਟ ਹੋ ਜਾਂਦਾ। ਅਸੀਂ ਸਮਾਜ 'ਚ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਅੱਜ ਤੁਹਾਡੇ ਮਾਧਿਅਮ ਨਾਲ ਵੀ ਵੱਧ ਤੋਂ ਵੱਧ ਜ਼ਿੰਦਗੀ ਲਾਈਫ ਫਾਊਂਡੇਸ਼ਨ ਨਾਲ ਜੁੜੋ। ਜਿਹੜੇ ਬੱਚੇ ਬਲੱਡ ਦੀ ਨੀਡ ਉਹਨਾਂ ਨੂੰ ਬਲੱਡ ਦਿਓ। ਜਿਨ੍ਹਾਂ ਨੂੰ ਫਿਜ਼ੀਕਲੀ ਤੁਸੀਂ ਜਿਹੜਾ ਕੁਝ ਨਹੀਂ ਕਰ ਸਕਦਾ, ਫਿਜ਼ੀਕਲੀ ਸੇਵਾ ਕਰ ਸਕਦਾ, ਉਹ ਹਰ ਵਾਰੀ ਬਲੱਡ ਕੈਂਪ ਤੇ ਆਵੇ। ਸਾਡਾ ਐਡਰੈਸ ਹੈ ਜ਼ਿੰਦਗੀ ਲਾਈਫ ਫਾਊਂਡੇਸ਼ਨ, ਮਾਨਵਤਾ ਧਾਮ, ਹੈਬੋਵਾਲ ਵੱਡੀ ਪੁਲੀ ਦੇ ਕੋਲ, ਜੋਸ਼ੀ ਨਗਰ, ਗਲੀ ਨੰਬਰ 2। ਕੋਈ ਤਨ ਨਾ ਕਰੇ, ਕੋਈ ਮਨ ਨਾ ਕਰੇ, ਕੋਈ ਧਨ ਨਾ ਕਰੇ, ਜਿੱਦਾਂ ਜੋ ਸੇਵਾ ਕਰ ਸਕਦਾ। ਹੋਰ ਵੀ ਸਮਾਜ ਜਿਹੜੇ ਲੋਕ ਬਲੱਡ ਕੈਂਪ ਲਾਉਂਦੇ, ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ, ਆਪਣੇ ਪੱਧਰ ਤੇ ਜਿਹੜੇ ਕੈਂਪ ਲਾਉਂਦੇ ਆ, ਜਦੋਂ ਵੀ ਤੁਸੀਂ ਕਿਸੇ ਵੀ ਹਸਪੀਟਲ ਲਾਉਂਦੇ ਹੋ, ਉਹਨਾਂ ਨੂੰ ਇਹ ਕਹੋ ਵੀ ਪ੍ਰਾਇੋਰਟੀ ਬਲੱਡ ਸਭ ਨੂੰ ਹੀ ਚਾਹੀਦਾ, ਪਰਮਾਤਮਾ ਨਾ ਕਰੇ ਕਿਸੇ ਨੂੰ ਨੀਡ ਹੋਵੇ, ਬਟ ਪ੍ਰਾਇੋਰਟੀ ਥੈਲਸੀਮਿਕ ਬੱਚਿਆਂ ਲਈ ਹੋਵੇ।
ਅੱਛਾ, ਤੁਸੀਂ ਗੱਲ ਕੀਤੀ ਕਿ ਜਿਹੜਾ Thalassemia ਬਿਮਾਰੀ ਜਦੋਂ ਹੋ ਜਾਂਦੀ ਹੈ ਤਾਂ ਬਲੱਡ ਚੜ੍ਹਨਾ ਜ਼ਰੂਰੀ ਹੁੰਦਾ, ਕਿਉਂਕਿ ਪੈਟਰੋਲ ਦਾ ਕੰਮ ਕਰ ਰਹੀ, ਜਿਵੇਂ ਆਪਾਂ ਮੰਨ ਲਓ ਕੋਈ ਗੱਡੀ ਹੁੰਦੀ ਹੈ, ਪੈਟਰੋਲ ਮਾਈਲੇਜ ਪਏਗੀ ਤਾਂ ਬੰਦਾ ਅੱਗੇ ਜਾ ਸਕਦਾ ਨਾ, ਉਸੇ ਤਰ੍ਹਾਂ।
ਬਿਲਕੁਲ ਮਾਈਲੇਜ,
ਪਰ ਕੀ ਇਹ ਬਿਮਾਰੀ ਨੂੰ ਠੀਕ ਕੀਤਾ ਜਾ ਸਕਦਾ ਕਿਸੇ ਮਤਲਬ ਇਲਾਜ ਦੌਰਾਨ?
ਹਾਂਜੀ, ਠੀਕ ਕੀਤਾ ਜਾ ਸਕਦਾ ਜੀ। ਇਹਦਾ ਇੱਕ ਬੋਨ ਮੈਰੋ ਟਰਾਂਸਪਲਾਂਟ ਹੁੰਦਾ, ਲੇਕਿਨ ਜਿਹੜੇ ਇਹ ਬੱਚੇ ਹੈ ਇਹ ਬਹੁਤ ਆਮ ਘਰਾਂ ਤੋਂ ਹੈ। ਨੰਬਰ 1, ਬੋਨ ਮੈਰੋ ਮੈਚ ਨਹੀਂ ਕਰਦਾ, ਉਹਦੀ ਵੀ ਇੱਕ ਸੰਸਥਾ ਨੇ ਡਾਇਰੈਕਟਰੀ ਬਣਾਤੀ ਹੈ, ਬੋਨ ਮੈਰੋ ਮੈਚ ਕਰਨ ਥੋੜ੍ਹੀ ਆਸਾਨੀ ਹੋਈ ਹੈ। ਦੂਜਾ ਇਹਦਾ 25 ਤੋਂ 30 ਲੱਖ ਰੁਪਏ ਖਰਚਾ ਜੀ, ਉਹ ਬਹੁਤ ਔਖਾ ਇਹਨਾਂ ਬੱਚਿਆਂ ਲਈ। ਫਿਰ ਖਰਚੇ ਤੋਂ ਇਲਾਵਾ ਅਵੇਅਰਨੈਸ ਦੀ ਥੋੜ੍ਹੀ ਜਿਹੀ ਕਮੀ ਹੈ। PM fund ਮਿਲਦਾ ਇਹਨਾਂ ਬੱਚਿਆਂ ਨੂੰ, ਉਹਦੀ ਜਾਣਕਾਰੀ ਕਈਆਂ ਨੂੰ ਨਹੀਂ ਹੈਗੀ। ਟਾਟਾ ਦੇ ਰਿਹਾ, ਹੈਲਪ ਕਰ ਰਿਹਾ, ਲੇਕਿਨ ਉੱਥੇ ਤੱਕ ਪਹੁੰਚਣਾ ਇਹਨਾਂ ਬੱਚਿਆਂ ਲਈ ਇੱਕ ਪ੍ਰੋਜੈਕਟ ਹੋ ਜਾਂਦਾ। ਤੁਹਾਡੇ ਮਾਧਿਅਮ ਨਾਲ ਕਹਿੰਦੇ ਆ, ਸਮਾਜ 'ਚ ਅਵੇਅਰ ਹੋਵੋ, ਟੈਸਟ ਕਰਾਓ। ਪਹਿਲਾਂ ਤਾਂ ਕਿਸੇ ਦੇ ਘਰੇ ਬਿਮਾਰੀ ਆਵੇ ਹੀ ਨਾ, ਜਿਹਦੇ ਆ ਗਈ ਉਹ ਬੱਚਿਆਂ ਲਈ ਮਦਦ ਸਮਾਜ ਅੱਗੇ ਆ ਕੇ ਕਰੇ।
ਇੱਕ ਤੁਸੀਂ ਗੱਲ ਕਰ ਰਹੇ ਸੀ ਕਿ ਦਵਾਈਆਂ ਵੀ ਬੱਚਿਆਂ ਨੂੰ ਮੁਫਤ ਦਿੱਤੀਆਂ ਜਾਂਦੀਆਂ ਨੇ, ਹਾਲਾਂਕਿ ਬਲੱਡ ਚੜ੍ਹਦਾ, ਬਲੱਡ ਚੜ੍ਹਨ ਤੋਂ ਬਾਅਦ ਜਿਹੜੀ ਦਵਾਈ ਦਿੱਤੀ ਜਾਂਦੀ ਹੈ, ਇਹ ਕੀ ਪਰਪਸ ਤੇ ਵਰਕ ਕਰਦੀ?
ਇਹਦਾ ਪਰਪਸ ਕਪੂਰ ਸਾਹਿਬ ਇਹ ਹੈ ਦਵਾਈ ਦਾ, ਬੱਚਿਆਂ ਨੂੰ ਖਾਲੀ ਬਲੱਡ ਦੀ ਸ਼ਾਰਟੇਜ ਹੁੰਦੀ, ਬਲੱਡ ਚਾਹੀਦਾ ਹੁੰਦਾ। ਹੁਣ ਬਲੱਡ 'ਚ ਆਇਰਨ ਵੀ ਆ ਰਿਹਾ, ਬਲੱਡ 'ਚ ਹੋਰ ਵਾਈਟ ਸੈੱਲ ਵੀ ਆ ਰਹੇ ਆ, ਰੈੱਡ ਸੈੱਲ ਵੀ ਆ ਰਹੇ, ਕਈ ਤਰ੍ਹਾਂ ਦਾ। ਮੈਨੂੰ ਮੈਡੀਕਲ ਇੰਨਾ ਨਹੀਂ ਮੈਂ ਕੁਝ ਖੁੱਲ੍ਹ ਕੇ ਕਹਿ ਸਕਦਾ। ਮਤਲਬ ਉਹਨਾਂ ਨੂੰ ਓਨਲੀ ਬਲੱਡ ਦੀ ਲੋੜ ਹੁੰਦੀ, ਜੋ ਕੁਝ ਉਹਦੇ ਬਲੱਡ ਦੇ ਨਾਲ ਆ ਜਾਂਦਾ, ਉਹਦੇ ਜਿਹੜੇ ਸਾਈਡ ਇਫੈਕਟ ਆ ਉਹਨੂੰ ਕੰਟਰੋਲ ਕਰਨ ਲਈ ਮੈਡੀਸਨ ਦੀ ਲੋੜ ਪੈਂਦੀ ਹੈ।
ਅੱਛਾ, ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ ਕੀ ਤੁਸੀਂ ਉਪਰਾਲੇ ਕਰ ਰਹੇ ਹੋ? ਕਿਉਂਕਿ ਲੋਕ ਇਸ ਚੀਜ਼ ਨੂੰ ਅਵੇਅਰ ਨਹੀਂ ਹੈਗੇ, ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਕਿਸ ਤਰ੍ਹਾਂ ਇਹ ਜਿਹੜੀ Thalassemia ਬਿਮਾਰੀ ਹੈ, ਬੰਦਾ ਮਾਈਨਰ ਹੋਣਾ ਚਾਹੀਦਾ, ਨੋਰਮਲ ਹੋਣਾ ਚਾਹੀਦਾ, ਠੀਕ ਹੈ ਟੈਸਟ ਕਰਵਾ ਲੇ, ਪਰ ਇਹਦੇ ਵਾਸਤੇ ਤੁਸੀਂ ਅਵੇਅਰ ਕਰ ਰਹੇ ਹੋ, ਮਤਲਬ ਕੁਝ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਉਹਦੇ ਲਈ ਕੀ ਤੁਸੀਂ ਕਿੱਦਾਂ ਤੁਹਾਡੀ ਸੰਸਥਾ ਵਰਕ ਕਰ ਰਹੀ ਕਿ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕੀਤਾ ਜਾਵੇ?
ਦੇਖੋ ਜੀ, ਅਵੇਅਰ ਅਸੀਂ ਕਾਲਜਾਂ 'ਚ ਵੀ ਕੈਂਪ ਲਾਉਂਦੇ ਹਾਂ, ਅਸੀਂ ਹੁਣੇ ਪੰਫਲੇਟ ਵੀ ਬਣਵਾ ਰਹੇ ਹਾਂ, ਸ਼ਹਿਰਾਂ 'ਚ ਬੋਰਡ ਵੀ ਲਵਾ ਰਹੇ ਹਾਂ। ਉਹ ਤੋਂ ਵੱਡਾ ਮਾਧਿਅਮ ਤਾਂ ਤੁਸੀਂ ਬੈਠੇ ਹੋ, ਤੁਸੀਂ ਵੱਧ ਤੋਂ ਵੱਧ ਇਹਨੂੰ ਪ੍ਰਚਲਿਤ ਕਰੋ, ਲੋਕਾਂ ਨੂੰ ਅਵੇਅਰ ਕਰੋ ਤਾਂ ਕਿ ਇਹ ਕਿਸੇ ਦੇ ਘਰੇ ਬਿਮਾਰੀ ਆਵੇ ਹੀ ਨਾ।
ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਹਾਲਾਂਕਿ ਇਗਨੋਰ ਮਾਰ ਜਾਂਦੇ ਨੇ ਕਿ ਕੁਝ ਨਹੀਂ ਹੈ, ਕਿਉਂਕਿ ਬੀਤੇ ਦਿਨੀ ਤੁਸੀਂ ਦੇਖਿਆ ਸੀ ਕੁਝ ਸਾਲਾਂ ਪਹਿਲਾਂ ਇੱਕ ਕਰੋਨਾ ਨਾਂ ਦੀ ਬਿਮਾਰੀ ਆਈ ਸੀ, ਲੋਕਾਂ ਨੇ ਇਗਨੋਰ ਮਾਰਦੇ ਰਹੇ, ਲੇਕਿਨ ਜਦੋਂ ਉਹਨੇ ਆਪਣਾ ਪ੍ਰਕੋਪ ਦਿਖਾਇਆ ਤਾਂ ਕਿਸ ਤਰ੍ਹਾਂ ਹਾਹਾਕਾਰ ਮਚ ਗਈ ਸੀ।
ਦੇਖੋ, ਬਿਮਾਰੀ ਕੋਈ ਵੀ ਨਹੀਂ ਛੋਟੀ ਹੁੰਦੀ ਜੀ। ਕਰੋਨਾ, ਵਿਸ਼ਵ ਭਰ ਚ ਕਰੋਨਾ ਨੇ ਹਾਹਾਕਾਰ ਮਚਾਤੀ, ਪਰ ਉਹ ਜਿਹੜੀ ਹਾਹਾਕਾਰ ਕੁਝ ਦੇਰ ਮਚੀ, ਉਹ ਇਹਨਾਂ ਪਰਿਵਾਰਾਂ 'ਚ ਹਰ ਮਹੀਨੇ ਮਚਦੀ ਹੈ, ਜਦੋਂ ਉਹਨਾਂ ਨੂੰ 4 ਤੋਂ 6 ਬੋਤਲਾਂ ਬਲੱਡ ਦੀ ਲੋੜ ਹੁੰਦੀ ਹੈ, ਦਵਾਈਆਂ ਦੀ ਲੋੜ ਹੁੰਦੀ ਹੈ, ਟੈਸਟਾਂ ਦੀ ਲੋੜ ਹੁੰਦੀ ਹੈ। ਉਹ ਹਾਹਾਕਾਰ ਥੈਲਸੀਮਿਕ ਪਰਿਵਾਰਾਂ 'ਚ ਹਰ ਰੋਜ਼ ਮਚਦੀ ਹੈ। ਕਰੋਨਾ ਆਇਆ, ਆ ਕੇ ਚਲਾ ਗਿਆ, ਲੇਕਿਨ ਥੈਲਸੀਮੀਆ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਆ ਗਈ ਹੈ ਤਾਂ ਜ਼ਿੰਦਗੀ ਨਾਲ ਚੱਲੂਗੀ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਲੋਕਾਂ ਨੂੰ, ਇਹਦੇ ਲਈ ਅਵੇਅਰ ਹੋਵੋ, ਜ਼ਿੰਦਗੀ ਲਾਈਫ ਫਾਊਂਡੇਸ਼ਨ ਦੇ ਨਾਲ ਜੁੜੋ, ਤਾਂ ਕਿ ਆਪਾਂ ਅਵੇਅਰਨੈਸ ਵੀ ਲੋਕਾਂ ਦੀ ਵਧਾ ਸਕੀਏ ਤੇ ਇਹ ਜਿਹੜੇ ਬੱਚੇ ਹੈਗੇ ਆ ਇਹਨਾਂ ਲਈ ਵੀ ਮਦਦ ਕਰ ਸਕੀਏ ਤੇ ਹੋਰ ਜਿਹੜੇ ਸਮਾਜ 'ਚ ਬੱਚੇ ਮਦਦ ਦੀ ਲੋੜ ਲਈ ਬੈਠੇ ਆ ਉਹਨਾਂ ਨੂੰ ਵੀ ਅਡਾਪਟ ਕਰ ਸਕੀਏ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਪ੍ਰਵੀਨ ਸੋਨੀ ਬਖਸ਼ੀ ਜੀ, ਜੋ ਕਿ ਜ਼ਿੰਦਗੀ ਲਾਈਫ ਫਾਊਂਡੇਸ਼ਨ ਦੇ ਮੁਖੀ ਨੇ ਔਰ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਜਿਹੜੇ ਬੱਚੇ ਐਸੇ ਨੇ ਜਿਨ੍ਹਾਂ ਨੂੰ ਥੈਲੇਸੀਮੀਆ ਨਾਮਕ ਬਿਮਾਰੀ ਹੁੰਦੀ ਹੈ, ਜਿਸ ਦੇ ਨਾਲ ਖੂਨ ਦੇ ਜਿਹੜਾ ਸਰੀਰ ਦੇ ਅੰਦਰ ਖੂਨ ਬਣਨਾ ਬੰਦ ਹੋ ਜਾਂਦਾ, ਤਾਂ ਉਹ ਜਿਹੜਾ ਇਹਨਾਂ ਦੇ ਵੱਲੋਂ ਉਹਨਾਂ 133 ਬੱਚਿਆਂ ਨੂੰ ਹੁਣ ਜਿਨ੍ਹਾਂ ਨੇ ਅਡੋਪਟ ਕੀਤਾ ਹੋਇਆ ਔਰ ਉਹਨਾਂ ਨੂੰ ਹਰ ਮਹੀਨੇ ਜਿਹੜਾ ਆ, ਹਰ ਹਫਤੇ ਉਹਨਾਂ ਦੇ ਜਿਹੜਾ ਖੂਨ ਚੱਲਦਾ ਹੈ, ਉਸ ਦਾ ਹੀ ਜਿਹੜਾ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਸੋ ਤੁਸੀਂ ਇਹਨਾਂ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਦਿਓ ਔਰ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਤੁਸ਼ਾਰ ਕਪੂਰ, Great Punjab TV।